ਤੇ ਇਹਨਾਂ ਨੇ ਮੈਨੂੰ ਸੁਝਾਅ ਦਿੱਤਾ ਕਿ ਇੱਦਾਂ ਇੱਦਾਂ ਅਗਾਂਹ ਕਣਕ ਦੀ ਫਸਲ ਆ ਰਹੀ ਆ ਤੇ ਅਗਾਂਹ ਬਿਜਾਈ ਹੋਣੀ ਆ ਉੱਥੇ, ਤੇ ਉੱਥੇ ਮੇਨ ਜਿਹੜੀ ਹੁਣ ਲੋੜ ਪੈਣੀ ਆ ਇੱਕ ਖਾਦ ਦੀ ਤੇ ਇੱਕ ਬੀਜ ਦੀ ਪੈਣੀ ਆ, ਜਿਹੜੀ ਮੇਨ ਲੋੜ ਆ ਹੁਣ। ਤੇ ਫਿਰ ਇਹਨਾਂ ਨੇ ਕਿਹਾ ਕਿ ਆਪਾਂ 50 ਕੱਟਿਆਂ ਦੀ ਸੇਵਾ ਕਰਦੇ ਹਾਂ। ਮੈਂ ਕਿਹਾ ਨਹੀਂ, ਆਪਾਂ 50 ਨਹੀਂ, ਫਿਰ 100 ਕੱਟੇ, ਇੱਕ ਟਰਾਲੀ ਪੂਰੀ ਭਰ ਕੇ ਲਿਜਾਵਾਂਗੇ ਆਪਾਂ ਇੱਥੋਂ ਦੇਵਾਂਗੇ। ਮੈਂ ਕਿਹਾ ਇੱਥੇ ਨਹੀਂ ਕਰਨੀ, ਆਪਾਂ ਉੱਥੇ ਪਹੁੰਚਾਂਗੇ ਤੇ ਉੱਥੇ ਪਹੁੰਚ ਕੇ ਸੇਵਾ ਕਰਾਂਗੇ, ਨਾਲ ਆਪਾਂ ਖੁਦ ਲੱਗਾਂਗੇ ਉੱਥੇ ਸੇਵਾ ਕਰਨ। ਤੇ ਇਸੇ ਕਰਕੇ ਬਸ ਉਹ ਸਾਨੂੰ ਵਧਾ ਰਿਹਾ ਤੇ ਅਸੀਂ ਥੋੜ੍ਹਾ ਬਹੁਤ ਜੋ ਸਾਡੇ ਕੋਲ ਤਿਲ ਫੁੱਲ ਹੈਗਾ, ਅਸੀਂ ਜਿੰਨਾ ਹੋ ਸਕਦਾ ਉਨਾ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ। ਜਿਨ੍ਹਾਂ ਕੋਲ ਖਾਣ ਨੂੰ ਦਾਣਾ ਨਹੀਂ ਰਹਿ ਗਿਆ, ਜਿਨ੍ਹਾਂ ਦੇ ਪੱਲੇ ਉੱਥੇ ਕੁਛ ਨਹੀਂ ਰਹਿ ਗਿਆ, ਕਈਆਂ ਦੇ ਤੇ ਪੂਰੇ ਘਰ ਉੱਜੜ ਗਏ ਆ ਉੱਥੇ। ਅਸੀਂ ਇਹ ਚਾਹੁੰਦੇ ਹਾਂ ਸਾਡੇ ਛੋਟੇ ਜਿਹੇ ਉਪਰਾਲੇ ਦੇ ਨਾਲ ਅਗਰ ਦੋ ਘਰ ਅਗਰ ਜੁੜ ਜਾਣ ਤੇ ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਊਧਮ ਸਿੰਘ ਨਗਰ ਜ਼ਿਲ੍ਹੇ ਦੇ ਗਦਰਪੁਰ ਦੇ ਗੁਰਦੁਆਰਾ ਸਿੰਘ ਸਭਾ ਵਿੱਚ ਖੜ੍ਹੇ ਹਾਂ, ਜਿੱਥੇ ਪੰਜਾਬ ਵਿੱਚ ਦੋ ਤਰ੍ਹਾਂ ਦੀ ਹੜ੍ਹ ਆਈ ਹੈ। ਇਸ ਵਾਰ ਦੋ ਤਰ੍ਹਾਂ ਦੀ ਹੜ੍ਹ ਆਈ ਹੈ, ਇੱਕ ਪਾਣੀ ਦੀ, ਇੱਕ ਮੇਲ ਮਿਲਾਪ ਦੀ, ਲੋਕਾਂ ਦੀ ਸੇਵਾ ਦੀ। ਪੂਰੇ ਦੇਸ਼ ਦੇ ਲੋਕ, ਅਲੱਗ-ਅਲੱਗ ਸਟੇਟਾਂ ਦੇ ਲੋਕ ਪੰਜਾਬ ਦੇ ਲੋਕਾਂ ਦੀ ਸੇਵਾ ਲਈ ਆਪਦੇ ਵੱਲੋਂ ਅਲੱਗ-ਅਲੱਗ ਕੰਮ ਕਰ ਰਹੇ ਨੇ, ਅਲੱਗ-ਅਲੱਗ ਤਰੀਕੇ ਨਾਲ ਸੇਵਾ ਕਰ ਰਹੇ ਨੇ। ਕੋਈ ਰਾਸ਼ਨ ਪਹੁੰਚਾ ਰਿਹਾ ਹੈ, ਕੋਈ ਪੈਸਾ ਪਹੁੰਚਾ ਰਿਹਾ ਹੈ, ਕੋਈ ਉੱਥੇ ਬੋਟ ਬਣਾ ਰਿਹਾ ਹੈ। ਇਸੇ ਤਰ੍ਹਾਂ ਦਾ ਹੜ੍ਹ ਉੱਤਰਾਖੰਡ ਵਿੱਚ ਵੀ ਹੋਇਆ। ਅੱਜ ਇੱਕ ਨੌਜਵਾਨ ਜਿਹੜਾ GRD enterprises ਦੇ ਨਾਂ 'ਤੇ ਇੱਕ ਛੋਟੀ ਜਿਹੀ ਦੁਕਾਨ ਚਲਾਉਂਦਾ ਸੀ, ਅੱਜ 4 ਦੁਕਾਨਾਂ ਹੋ ਗਈਆਂ ਉਸ ਨੌਜਵਾਨ ਦੀਆਂ, ਦਰਿੰਦਰ ਸਿੰਘ। 100 ਕੱਟੇ DAP ਪਹੁੰਚਾਉਣ ਦੀ ਆਪਦੇ ਵੱਲੋਂ, ਸਿਰਫ ਆਪਦੇ ਵੱਲੋਂ, ਬਾਕੀ DAP ਅੱਡ ਜਾਣੀ ਹੈ ਪਿੰਡ ਵੱਲੋਂ। ਕੀ ਕਹਿਣਾ ਚਾਹੋਗੇ ਬਾਬਾ ਜੀ?
ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਸਰਦਾਰ ਸੁਰਿੰਦਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਜਗਜੀਤ ਸਿੰਘ ਜੀ, ਵੀਰ ਜੀ ਆਪ ਜੀ ਦਾ ਨਾਮ ਦਰਿੰਦਰ ਸਿੰਘ, ਇਹ ਸਾਰੇ ਵੀਰ ਗੁਰੂ ਘਰ ਦੇ ਨਾਲ ਪਰਿਵਾਰ ਜੁੜਿਆ ਹੋਇਆ ਹੈ।
ਦਰਿੰਦਰ ਸਿੰਘ।
ਸੋ ਸਤਿਗੁਰੂ ਨੇ ਆਪ ਹੀ ਕਿਰਪਾ ਕੀਤੀ, ਆਪੇ ਹੀ ਉਹ ਭਿਖਾਰੀ ਤੇ ਰਾਜ ਕਰਾਵੇ, ਆਪੇ ਹੀ ਕਾਰੋਬਾਰ ਚਲਾਉਣ ਵਾਲਾ ਏ, ਆਪੇ ਹੀ ਸਭ ਕੁਝ ਦੇਣ ਵਾਲਾ, ਤੇ ਬੱਚੇ ਗੁਰੂ ਘਰ ਨੂੰ ਸਮਰਪਿਤ ਨੇ। ਸਤਿਗੁਰੂ ਕਿਰਪਾ ਕਰੇ ਇਹਨਾਂ ਦੇ ਕਾਰੋਬਾਰ ਹੋਰ ਵਧੀਆ ਚੱਲਣ, ਚੜ੍ਹਦੀ ਕਲਾ ਹੋਵੇ। ਤੇ ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਗਦਰਪੁਰ ਦੀਆਂ ਖੇਤਰ ਦੀਆਂ ਸੰਗਤਾਂ ਵੱਲੋਂ ਇਹਨਾਂ ਵੀਰਾਂ ਦਾ ਧੰਨਵਾਦ ਹੈ। ਜਿਹੜੇ ਹੋਰ ਵੀਰ ਵੀ ਕਣਕਟੇ ਤੋਂ ਅੱਗੇ ਸੇਵਾ ਵਿੱਚ ਆ ਰਹੇ ਨੇ ਖਾਦ ਦੀ ਸੇਵਾ ਕਰਨ ਵਾਸਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਦਰਿੰਦਰ ਜੀ, ਕਿਸ ਤਰ੍ਹਾਂ ਵਿਚਾਰ ਆਇਆ ਕਿ ਉੱਥੇ ਦੇ ਲੋਕਾਂ ਦੀ ਖਾਦ ਦੇ ਜ਼ਰੀਏ ਸੇਵਾ ਕੀਤੀ ਜਾਵੇ? ਕਿਸਾਨ ਪਰਿਵਾਰ ਤੋਂ ਤੁਸੀਂ ਵੀ ਜੁੜੇ, ਕਿਸਾਨਾਂ ਦਾ ਦਰਦ ਵੀ ਕਿਤੇ ਨਾ ਕਿਤੇ ਸਮਝਦੇ।
ਬਿਲਕੁਲ ਬਿਲਕੁਲ। ਅਸੀਂ ਜੀ ਕੱਲ੍ਹ ਇੱਦਾਂ ਹੋਇਆ, ਅਸੀਂ ਬੈਠੇ ਸੀਗੇ, ਮੈਂ ਔਰ ਮੇਰਾ ਬ੍ਰਦਰ, ਵੱਡਾ ਬ੍ਰਦਰ, ਤੇ ਇਹਨਾਂ ਨੇ ਮੈਨੂੰ ਸੁਝਾਅ ਦਿੱਤਾ ਕਿ ਇੱਦਾਂ ਇੱਦਾਂ ਅਗਾਂਹ ਕਣਕ ਦੀ ਫਸਲ ਆ ਰਹੀ ਆ ਤੇ ਅਗਾਂਹ ਬਿਜਾਈ ਹੋਣੀ ਆ ਉੱਥੇ, ਤੇ ਉੱਥੇ ਮੇਨ ਜਿਹੜੀ ਹੁਣ ਲੋੜ ਪੈਣੀ ਆ ਇੱਕ ਖਾਦ ਦੀ ਤੇ ਇੱਕ ਬੀਜ ਦੀ ਪੈਣੀ ਆ, ਜਿਹੜੀ ਮੇਨ ਲੋੜ ਆ ਹੁਣ। ਤੇ ਫਿਰ ਇਹਨਾਂ ਨੇ ਕਿਹਾ ਕਿ ਆਪਾਂ 50 ਕੱਟਿਆਂ ਦੀ ਸੇਵਾ ਕਰਦੇ ਹਾਂ। ਮੈਂ ਕਿਹਾ ਨਹੀਂ, ਆਪਾਂ 50 ਨਹੀਂ, ਫਿਰ 100 ਕੱਟੇ, ਇੱਕ ਟਰਾਲੀ ਪੂਰੀ ਭਰ ਕੇ ਲਿਜਾਵਾਂਗੇ ਆਪਾਂ ਇੱਥੋਂ, ਤੇ ਆਪਾਂ ਇੱਥੇ ਨਹੀਂ ਕਰਨੀ ਸੇਵਾ। ਇਹ ਕਹਿੰਦੇ ਸੀ ਆਪਾਂ ਗੁਰਦੁਆਰੇ ਦੇਵਾਂਗੇ। ਮੈਂ ਕਿਹਾ ਇੱਥੇ ਨਹੀਂ ਕਰਨੀ, ਆਪਾਂ ਉੱਥੇ ਪਹੁੰਚਾਂਗੇ ਤੇ ਉੱਥੇ ਪਹੁੰਚ ਕੇ ਸੇਵਾ ਕਰਾਂਗੇ, ਨਾਲ ਆਪਾਂ ਖੁਦ ਲੱਗਾਂਗੇ ਉੱਥੇ ਸੇਵਾ ਕਰਨ। ਤੇ ਨਾਲ ਇਹਨਾਂ ਦਾ ਵੀ ਸਹਿਯੋਗ ਹੈ ਤੇ ਫਾਦਰ ਸਾਹਿਬ ਦਾ ਵੀ, ਘਰਦਿਆਂ ਦਾ ਪੂਰਾ ਸਹਿਯੋਗ ਆ। ਤੇ ਇੱਦਾਂ ਹੀ ਬਾਬਾ ਬਸ ਹਿੰਮਤ ਬਖਸ਼ਦਾ ਰਹੇ ਤੇ ਹਮੇਸ਼ਾ ਆਪਾਂ ਨਾਲ ਖੜ੍ਹੇ ਹਾਂ, ਤੇ ਜਿੰਨਾ ਹੋ ਪਾਏਗਾ ਇੱਦੋਂ ਵੱਧ ਤੋਂ ਵੱਧ ਹੋਰ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਗੁਰੂ ਰਾਮਦਾਸ ਦੀ ਕਿਰਪਾ, ਉਹਨਾਂ ਦੇ ਨਾਂ 'ਤੇ ਹੀ ਸਾਡਾ ਸਟੋਰ ਆ, ਗੁਰੂ ਰਾਮਦਾਸ ਜੀ ਇੰਟਰਪ੍ਰਾਈਜ਼ਸ।
ਕਿਸ ਚੀਜ਼ ਦਾ ਸਟੋਰ ਹੈ?
ਸਾਡਾ ਇਲੈਕਟ੍ਰੋਨਿਕਸ ਦਾ ਸਟੋਰ ਆ, ਮੋਬਾਇਲ ਫੋਨ ਤੇ ਸਾਰੇ ਇਲੈਕਟ੍ਰੋਨਿਕ ਆਈਟਮ ਮਿਲਦੇ ਆ ਆਪਣੇ ਕੋਲ।
ਤੇ ਦੋ ਤਿੰਨ ਸਟੋਰ ਆਪਣੇ ਗਦਰਪੁਰ 'ਚ, ਹੁਣ ਆਪਣਾ ਇੱਕ ਨਵਾਂ ਸਟੋਰ ਖੁੱਲ੍ਹਣ ਜਾ ਰਿਹਾ, 1 ਅਕਤੂਬਰ ਨੂੰ ਓਪਨਿੰਗ ਕਰਨੀ ਹੈ ਉਹਦੀ। ਤੇ ਇਸੇ ਕਰਕੇ ਬਸ ਉਹ ਸਾਨੂੰ ਵਧਾ ਰਿਹਾ ਤੇ ਅਸੀਂ ਥੋੜ੍ਹਾ ਬਹੁਤ ਜੋ ਸਾਡੇ ਕੋਲ ਤਿਲ ਫੁੱਲ ਹੈਗਾ, ਅਸੀਂ ਜਿੰਨਾ ਹੋ ਸਕਦਾ ਉਨਾ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ।
ਇੱਕ ਭਾਵ ਕਿਵੇਂ ਆਇਆ, ਕਿ ਵਿਚਾਰ ਕਿਵੇਂ ਬਣਿਆ, ਕੀ ਅਚਾਨਕ ਵਿਚਾਰ ਆਇਆ ਕਿ 100 ਕੱਟੇ ਤੁਸੀਂ ਆਪਦੇ ਵੱਲੋਂ ਦੇ ਰਹੇ, ਪਿੰਡ ਦੇ ਲੋਕ ਅੱਡ ਦੇ ਰਹੇ ਨੇ?
ਦੇਖੋ ਜੀ, ਇੱਦਾਂ ਨਾ ਜੀ, ਕਹਿੰਦੇ ਨੇ ਕਿ ਜਿੰਨਾ ਜਿਹਦੇ ਕੋਲੇ ਓਨਾ ਕਰ ਸਕਦਾ। ਸਾਨੂੰ ਹੁਣ ਬਾਬੇ ਨੇ, ਗੁਰੂ ਰਾਮਦਾਸ ਨੇ ਥੋੜ੍ਹੀ ਜਿਹੀ ਕਿਰਪਾ ਪਾਈ ਏ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਚੜ੍ਹ ਕੇ ਕਰੀਏ। ਕੋਈ ਗੱਲ ਨਹੀਂ, ਅਗਰ ਅਸੀਂ ਥੋੜ੍ਹੀ ਕਮਾਈ ਜਿਹੜੀ ਅਸੀਂ ਇਸ ਮਤਲਬ ਇਸ ਦੁਆ ਦੀਵਾਲੀ 'ਤੇ ਸਾਨੂੰ ਕਮਾਈ ਹੋਣੀ ਹੈ, ਅਸੀਂ ਸਾਰੀ ਚੜ੍ਹਾ ਦੇਣੀ ਹੈ ਇਸ ਵਾਰ। ਕਿ ਅਸੀਂ ਇਹ ਚਾਹੁੰਦੇ ਹਾਂ ਕੋਈ ਗੱਲ ਨਹੀਂ, ਅਸੀਂ ਕਮਾਈ ਅਗਲੇ ਸਾਲ ਫਿਰ ਕਰ ਲਾਂਗੇ। ਇਹ ਕਮਾਈਆਂ ਹੁੰਦੀਆਂ ਰਹਿਣੀਆਂ। ਜਿਨ੍ਹਾਂ ਦੇ ਘਰ ਢੱਠ ਗਏ ਨੇ, ਜਿਨ੍ਹਾਂ ਕੋਲ ਖਾਣ ਨੂੰ ਦਾਣਾ ਨਹੀਂ ਰਹਿ ਗਿਆ, ਜਿਨ੍ਹਾਂ ਦੇ ਪੱਲੇ ਉੱਥੇ ਕੁਛ ਨਹੀਂ ਰਹਿ ਗਿਆ, ਕਈਆਂ ਦੇ ਤਾਂ ਪੂਰੇ ਘਰ ਉੱਜੜ ਗਏ ਆ ਉੱਥੇ। ਅਸੀਂ ਇਹ ਚਾਹੁੰਦੇ ਹਾਂ ਸਾਡੇ ਛੋਟੇ ਜਿਹੇ ਉਪਰਾਲੇ ਦੇ ਨਾਲ ਅਗਰ ਦੋ ਘਰ ਅਗਰ ਜੁੜ ਜਾਣ ਤੇ ਬਹੁਤ ਵਧੀਆ, ਉਹਦੇ 'ਚ ਅਸੀਂ ਪਿੱਛੇ ਨਹੀਂ ਹਟਾਂਗੇ।
ਇਹ ਤੁਹਾਡੀ ਮਹਾਨਤਾ ਹੈ ਕਿ ਬੜੇ ਵੱਡੇ ਕੰਮ ਨੂੰ ਛੋਟਾ ਜਿਹਾ ਕਹਿ ਰਹੇ ਜੀ। ਸਿੱਖਾਂ ਦੀ ਇੱਕ ਪ੍ਰਥਾ ਹੈ ਕਿ ਦਸਵੰਧ ਕੱਢਿਆ ਜਾਂਦਾ।
ਹਾਂਜੀ।
ਦਸਵੰਧ ਤੋਂ ਜ਼ਿਆਦਾ ਹੋ ਜਾ ਰਿਹਾ ਕਿਤੇ ਨਾ ਕਿਤੇ। ਇੱਕ ਛੋਟੀ ਜਿਹੀ ਦੁਕਾਨ ਤੋਂ ਸ਼ੁਰੂਆਤ ਕੀਤੀ, 4 ਦੁਕਾਨਾਂ ਹੋ ਗਈਆਂ ਹੁਣ।
ਇਹ ਕਮਾਈ ਕਰ ਰਹੇ ਹਾਂ ਅਸੀਂ, ਇਸੇ ਅਗਰ ਆਪਣੇ ਸਿੱਖਾਂ ਲਈ ਲਾਉਂਦੇ ਹਾਂ ਕਿ ਉੱਥੇ ਪੰਜਾਬ 'ਚ ਇਸ ਟਾਈਮ ਪਰੇਸ਼ਾਨੀ ਆਈ ਹੈ ਔਰ ਪੰਜਾਬ ਸਾਡਾ ਸਮਝ ਲਓ ਪਿਓਆਂ ਦਾ, ਮਤਲਬ ਸਾਡੇ ਗੁਰੂਆਂ ਦੀ ਧਰਤੀ ਹੈ, ਠੀਕ ਹੈ, ਉਹਨਾਂ ਲਈ ਅਸੀਂ ਕਮਾ ਰਹੇ ਹਾਂ। ਕੱਲ੍ਹ ਨੂੰ ਉਹ ਸਾਨੂੰ ਦਿੱਕਤ ਹੈ ਕਿ ਸਾਨੂੰ ਉਹਨੇ ਹੀ ਵੇਖਣਾ ਨਾ ਕੱਲ੍ਹ ਨੂੰ।
ਉਹ ਤਾਂ ਹਮੇਸ਼ਾ ਪੰਜਾਬ ਖੜਾ ਰਹਿੰਦਾ ਹਰ ਸਟੇਟ ਦੇ ਨਾਲ।
ਹਾਂ, ਪੰਜਾਬ ਖੜ੍ਹਾ ਰਹਿੰਦਾ ਹੈ ਹਰ ਸਟੇਟ ਦੇ ਨਾਲ, ਸਾਡੇ ਨੇ ਹਰ ਸਟੇਟ ਦੇ ਨਾਲ। ਅਤੇ ਅੱਜ ਅਗਰ ਦਿੱਕਤ ਉਹਨਾਂ ਨੂੰ ਪਈ ਅਤੇ ਅਸੀਂ ਨਹੀਂ ਖੜ੍ਹੇ ਹੋਵਾਂਗੇ ਤਾਂ ਕੌਣ ਖੜ੍ਹਾ ਹੋਏਗਾ?
ਯੂਪੀ, ਬਿਹਾਰ, ਹਰਿਆਣਾ, ਦਿੱਲੀ, ਕੇਰਲ ਤੱਕ ਦੇ ਲੋਕ ਸੇਵਾ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਕਰ ਰਹੇ ਨੇ। ਬਹੁਤ ਵਧੀਆ, ਉਹ ਕਰ ਰਹੇ ਨੇ ਤਾਂ ਬਹੁਤ ਵਧੀਆ।
ਬਾਬਾ ਜੀ, ਜਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆ ਰਿਹਾ ਕਿ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੀ ਹੜ੍ਹ ਆਈ, ਅਲੱਗ-ਅਲੱਗ ਲੋਕ ਤਰੀਕੇ ਨਾਲ ਅਲੱਗ-ਅਲੱਗ ਸੇਵਾ ਕਰ ਰਹੇ ਨੇ, ਨੌਜਵਾਨਾਂ ਨੇ ਬੜਾ ਵੱਡਾ ਕੰਮ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਤੁਹਾਡਾ ਚੈਨਲ ਵਾਲਿਆਂ ਦਾ ਬੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਕਿ ਕਾਫੀ ਦਿਨਾਂ ਤੋਂ ਇਹ ਲਾਈਵ ਟੇਬਲ ਕਰ ਰਹੇ ਨੇ। ਸੋ ਧੰਨਵਾਦ ਹੈ ਤੁਹਾਡਾ। ਫਿਰ ਧੰਨਵਾਦ ਹੈ ਸਾਰੀ ਸੰਗਤ ਦਾ ਕਿ ਸਾਨੂੰ ਇੰਨੀ ਉਮੀਦ ਨਹੀਂ ਸੀ। ਪਹਿਲਾਂ ਹੜ੍ਹ ਤਾਂ ਆਇਆ ਪੰਜਾਬ 'ਚ, ਫਿਰ ਲੋਕਾਂ ਦਾ ਹੜ੍ਹ ਇੱਥੇ ਇਸ ਦਾਨ ਦੇਣ ਵਾਸਤੇ ਆਇਆ, ਮਾਇਆ ਵੱਲੋਂ, ਦਾਣੇ ਪੱਲੇ ਵੱਲੋਂ। ਲੇਕਿਨ ਅੱਜ ਜੋ ਸਾਹਮਣੇ ਆਇਆ ਕਿ ਇੰਨੀ ਵੱਡੀ ਇੱਕ ਗੁਰੂ ਘਰ ਦੇ ਸੇਵਾਦਾਰ, ਜੋ ਕਿ ਪੁਰਾਣੇ ਬਹੁਤ ਸਮੇਂ ਤੋਂ ਗੁਰੂ ਘਰ ਨਾਲ ਜੁੜੇ ਨੇ ਕਨਕਟਾ ਤੋਂ, ਉਹਨਾਂ ਦੀ ਕੁਝ ਇੱਕ ਛੋਟੀ ਜਿਹੀ ਤੁੱਛ ਦੀ ਦੁਕਾਨ ਸੀ, ਜਿਨ੍ਹਾਂ ਦੀਆਂ ਅੱਜ ਚਾਰ ਦੁਕਾਨਾਂ ਸਤਿਗੁਰੂ ਨੇ ਕਿਰਪਾ ਕਰਕੇ ਚਾਰ ਦੁਕਾਨਾਂ ਬਣਾਈਆਂ ਨੇ। ਉਸ ਆਮਦਨ ਨੂੰ ਲੈ ਕੇ ਔਰ ਆਪਣੇ ਦਿਲ ਵਿੱਚ ਐਡੀ ਵੱਡੀ ਹਮਦਰਦੀ ਲੈ ਕੇ ਹੜ੍ਹ ਪੀੜਤਾਂ ਵਾਸਤੇ ਇੰਨਾ ਵੱਡਾ ਦਿਲ ਵਿਖਾਇਆ ਕਿ 100 ਕੱਟਾ DAP ਖਾਦ, ਜਿਹਦੀ ਕਿ ਕੀਮਤ ਕਰੀਬ ਕਰੀਬ 1,35,40,000 ਦੇ ਕਰੀਬ ਹੈ ਸਰਕਾਰੀ, ਤਾਂ ਬਹੁਤ ਵੱਡਾ ਹੈ ਦਿਲ ਹੈ।
ਸਰਕਾਰੀ।
ਸੋ ਅਸੀਂ ਗੁਰੂ ਮਹਾਰਾਜ ਦੀ ਅੱਗੇ ਇਹ ਬੇਨਤੀ ਕਰਨੇ ਹਾਂ ਕਿ ਇਸ ਪਰਿਵਾਰ ਨੂੰ, ਇੱਕ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਕਿਰਤ ਕਮਾਈਆਂ 'ਚ ਵਾਧੇ ਕਰਨ ਅਤੇ ਵੰਡ ਕੇ ਛਕਣ ਦੀ ਆਦਤ ਬਖਸ਼ਣ। ਸੋ ਇੰਨੇ ਹੀ ਕਹਿਣ ਨਾਲ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰ ਜੀ, ਤੁਹਾਡੇ ਨਾਲ ਗੱਲ ਕਰਨੇ ਆ ਕਿ ਜਿਸ ਤਰ੍ਹਾਂ ਛੋਟੇ-ਛੋਟੇ ਬੱਚੇ ਗੁੱਲਕ ਲੈ ਕੇ ਆ ਰਹੇ ਨੇ, ਵਪਾਰੀ ਦਾਨ ਕਰ ਰਹੇ ਨੇ, ਕਿੰਨਰ ਕਹੇ ਜਾਣੇ ਵਾਲੇ ਜਿਹੜੇ ਗਦਰਪੁਰ ਦੇ ਸ਼ਾਲੂ ਜੀ ਹੈਗੇ ਨੇ, ਉਹ ਮਤਲਬ ਉਹਨਾਂ ਨੇ ਵੀ ਗੁਰੂ ਘਰ ਵਿੱਚ ਦਾਨ ਦਿੱਤਾ। ਇਹ ਮਤਲਬ ਬੜਾ ਵੱਡੇ ਉਪਰਾਲੇ ਨੇ ਲੋਕਾਂ ਦੇ, ਮਤਲਬ ਛੋਟੇ ਬੱਚੇ ਵੀ ਗਾ ਰਹੇ ਨੇ ਗੁਲਕਾਂ ਲੈ ਕੇ ਵੀ।
ਵੇਖੋ ਜੀ, ਇਹ ਸਭ ਦਾ ਜੋ ਤਰਸਾਦੀ ਹੈ, ਤਰਸਦੀ ਹੈ, ਸਭ ਤੇ ਆਉਂਦੀ ਹੈ। ਪੰਜਾਬ ਜਿਹੜਾ ਹਰ ਕਿਸੇ ਨਾਲ ਖੜਾ ਹੁੰਦਾ, ਉਹਦਾ ਪੰਜਾਬ ਦਾ ਦੁੱਖ ਸਭ ਹਰ ਕਿਸੇ ਨੂੰ ਹੈ ਤੇ ਹਰ ਕੋਈ ਵੱਧ ਚੜ੍ਹ ਕੇ ਸੇਵਾ ਕਰ ਰਿਹਾ ਜੀ। ਜਿਹਦੇ ਕੋਲ ਜਿੰਨਾ ਹੈ ਉਹ ਯੋਗਦਾਨ ਪਾ ਰਿਹਾ, ਜਿਹਨੂੰ ਜ਼ਿਆਦਾ ਦਿੱਤਾ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਕਰੇ। ਦਸਵੰਧ ਕੱਢਣ 'ਚ ਕੋਈ ਜਾਂਦਾ ਨਹੀਂ ਆਪਣਾ, ਜੋ ਦਿੱਤਾ ਸਭ ਕੁਝ ਉਹਦਾ ਹੀ ਹੈ ਨਾ, ਵੀ ਜੋ ਉਹਨੇ ਦੇਣਾ ਉਹ ਲੈ ਵੀ ਜਾਣਾ। ਪੰਜਾਬ ਹੁਣ ਤੱਕ ਉਹਨਾਂ ਦਿੱਤਾ ਸੀ ਤੇ ਆਪਣੇ ਆਪ ਲੈ ਗਿਆ ਉਹ। ਹੁਣ ਆਪਾਂ ਉਹਦੀ ਮਦਦ ਕਰਾਂਗੇ ਪੰਜਾਬ ਦੀ, ਤੇ ਸਾਡੀ ਬਹੁਤ ਧੰਨਵਾਦ ਹੈ ਸਾਰਿਆਂ ਦਾ, ਬੱਚਾ ਬੁੱਚਿਆਂ ਦਾ ਜੋ ਕਰ ਰਹੇ ਨੇ ਸੇਵਾ।
ਠੀਕ। ਫੌਜੀ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤ ਵਚਨ ਤੁਹਾਡੇ ਟੀਵੀ ਦੇ ਰਾਹੀਂ ਮੈਂ ਤਾਂ ਕਹਿੰਦਾ ਜਿਹੜਾ ਤੁਹਾਡਾ ਮੈਸੇਜ ਤੁਸੀਂ ਕਵਰ ਕਰ ਰਹੇ ਹੋ, ਇਹ ਜਨ ਜਨ ਤੱਕ ਜਾਵੇ। ਜਿੱਦਾਂ ਸਾਡੇ ਛੋਟੇ ਵੀਰ ਤਰਿੰਦਰ ਸਿੰਘ ਦੀ ਸੇਵਾ ਲਈ ਹੈ ਡੀਪ ਕੱਟਿਆਂ ਦੀ, ਇਹ ਹੋਰ ਲੋਕਾਂ ਨੂੰ ਮੈਸੇਜ ਜਾਵੇ ਤਾਂ ਕਿ ਜਿਹੜੇ ਸਾਡੇ ਭਰਾ ਉੱਥੇ ਉਹਨਾਂ ਨੂੰ ਹੌਸਲਾ ਹੋ ਜਾਵੇ, ਸਾਡੇ ਸਿੰਘ ਉੱਥੇ ਪਹੁੰਚਣ ਵਾਲੇ ਆ, ਖਾਦ ਬੀਜ ਸਭ ਕੁਝ ਲੈ ਕੇ। ਇਹ ਤਾਂ ਮਾਨਵਤਾ ਦੀ ਸੇਵਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜਿਹੜੇ ਸਾਡੇ ਗੁਰੂਆਂ ਨੇ ਜਿਹੜੀ ਦਿੱਤੀ ਹੈ ਨਾ ਸਾਨੂੰ ਦਾਤ, ਸਾਡੇ ਭਰਾ ਉੱਥੇ ਉਹਨਾਂ ਨੂੰ ਹੌਸਲਾ ਹੋ ਜਾਵੇ, ਸਾਡੇ ਸਿੰਘ ਉੱਥੇ ਪਹੁੰਚਣ ਵਾਲੇ ਆ, ਖਾਦ ਬੀਜ ਸਭ ਕੁਝ ਲੈ ਕੇ। ਇਹ ਤਾਂ ਮਾਨਵਤਾ ਦੀ ਸੇਵਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜਿਹੜੇ ਸਾਡੇ ਗੁਰੂਆਂ ਨੇ ਜਿਹੜੀ ਦਿੱਤੀ ਹੈ ਨਾ ਸਾਨੂੰ ਦਾਤ, ਬਹੁਤ ਵੱਡੀ ਦਾਤ ਆ। ਇਹ ਦਾਤ ਸਾਡੇ ਕਦੇ ਘੱਟ ਨਹੀਂ ਰਹੀ, ਵੱਧ ਰਹੀ ਆ। ਇਹ ਸਾਰੇ ਸਮਾਜ ਨੂੰ, ਮਾਨਵਤਾ ਨੂੰ ਮੈਸੇਜ ਜਾਣਾ ਚਾਹੀਦਾ ਵੀ ਉੱਥੇ ਹਰ ਧਰਮ ਦਾ ਬੰਦਾ ਵਾ, ਖਾਲੀ ਸਿੱਖ ਨਹੀਂ ਹੈਗੇ, ਹਰ ਧਰਮ ਦਾ ਬੰਦਾ। ਤੇ ਇੱਥੇ ਸਾਡੇ ਕੋਲ ਹਰ ਧਰਮ ਦਾ ਬੰਦਾ ਮਦਦ ਨੂੰ ਆ ਰਿਹਾ ਤੇ ਇਹੋ ਜਿਹਾ ਉਪਰਾਲਾ ਹਰ ਬੰਦੇ ਨੂੰ ਕਰਨਾ ਚਾਹੀਦਾ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਮਹਾਰਾਜ ਇਹਨਾਂ ਨੂੰ ਵਧੀਆ ਚੜ੍ਹਦੀ ਕਲਾ ਰੱਖੇ। ਜਿਹੜਾ ਦਸਵੰਧ ਕੱਢਦਾ ਤੇ ਉਹ ਮਹਾਰਾਜ ਆਪਣੇ ਕੋਲ ਨਹੀਂ ਰੱਖਦੇ, ਉਹ ਤਾਂ 10 ਹਿੱਸੇ ਗਾਂਹ ਕਰਕੇ ਪਰਮਾਤਮਾ ਸਾਨੂੰ ਮੋੜਦਾ ਵਾ।
ਠੀਕ।
ਤੇ ਚੜ੍ਹਦੀ ਕਲਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹੈਪੀ ਵੀਰ, ਤੁਹਾਡੇ ਨਾਲ ਗੱਲ ਕਰਾਂਗੇ। ਵੀਰ ਜੀ, ਕੀ ਨਾਂ ਤੁਹਾਡਾ?
ਬਲਰਾਜ।
ਬਲਰਾਜ ਜੀ, ਜਿਸ ਤਰ੍ਹਾਂ ਇੱਕ ਐਗਜ਼ਾਮਪਲ ਸੈੱਟ ਕੀਤਾ ਜਾ ਰਿਹਾ ਉੱਤਰਾਖੰਡ ਦੀ ਧਰਤੀ 'ਤੇ, ਦੇਵ ਭੂਮੀ ਕਹੀ ਜਾਣ ਵਾਲੀ ਧਰਤੀ 'ਤੇ, ਕਿੰਨਰ ਵੀ ਦਾਨ ਕਰ ਰਹੇ ਨੇ, ਬੱਚੇ ਵੀ ਦਾਨ ਕਰ ਰਹੇ ਨੇ, ਹਰ ਵਪਾਰੀ, ਹਰ ਨਾਨਕ ਨਾਮ ਲੇਵਾ ਸੰਗਤ ਦੇ ਨਾਲ ਜਿਹੜੇ ਗੈਰ ਸਿੱਖ ਨੇ ਉਹ ਵੀ ਕਿਤੇ ਨਾ ਕਿਤੇ ਪੰਜਾਬ ਨਾਲ ਜੁੜੇ ਨੇ ਜਾਂ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ।
ਬਲਰਾਜ ਸਿੰਘ।
ਗਦਰਪੁਰ ਗੁਰਦੁਆਰੇ ਭੰਡਾਰ ਭਰਪੂਰ ਹੋ ਗਏ ਨੇ, ਪੈਸੇ ਦੀ ਕੋਈ ਕਮੀ ਨਹੀਂ, ਪੈਸਾ ਵੀ ਭਰਪੂਰ ਆ ਰਿਹਾ। ਕੀ ਕਹਿਣਾ ਚਾਹੋਗੇ?
ਸਭ ਨੂੰ ਪਹਿਲਾਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਤੇ ਵੀਰ ਜੀ ਵੇਖੋ, ਜਿੱਦਾਂ ਤੁਸੀਂ ਜ਼ੋਰ ਲਾ ਰਹੇ ਹੋ, ਤੁਸੀਂ ਵੀ ਟਾਈਮ ਕੱਢ ਕੇ, ਆਪਣਾ ਕੀਮਤੀ ਟਾਈਮ ਕੱਢ ਕੇ ਆਉਣਾ ਪੈਂਦਾ। ਇੱਦਾਂ ਹੀ ਫਿਰ ਇੱਦਾਂ ਵਾ ਕਿ ਸੰਗਤ ਵੇਖਦੀ ਆ ਔਰ ਸੇਵਾ ਦਾਨ ਦੀ ਭਾਵਨਾ ਤੇ ਵੇਖੋ ਸ਼ੁਰੂ ਤੋਂ ਆਪਣੇ ਇਲਾਕੇ 'ਚ ਆ, ਆਪਣੇ ਇਸ ਦੇਸ਼ 'ਚ ਹੀ ਹੈਗੀ। ਕੁਛ ਆਪਣੀ ਕੌਮ 'ਚ ਥੋੜ੍ਹੀ ਵੱਧ ਹੋ ਸਕਦੀ ਆ, ਬਹੁਤ ਹੀ ਵੱਧ ਹੋ ਸਕਦੀ ਆ। ਬਾਕੀ ਵੇਖੋ ਹਰ ਕਿਸੇ ਦੇ ਬੰਦੇ ਦੇ ਦਿਲ ਧੜਕਦਾ। ਹਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਵਹਿੰਦੇ ਨੇ, ਚੰਗੀ ਬੁਰਾਈ ਵੀ ਵਹਿੰਦੇ, ਸਭ ਕੁਛ ਵੇਖਦੇ ਨੇ। ਬੱਚੇ ਵੀ ਦਾਨ ਕਰਨ ਦੇ ਨੇ, ਕਿਉਂ ਵੇਖਣ ਦੇ ਵੀ ਅੱਜ ਕਿਤੇ ਸੋਸ਼ਲ ਮੀਡੀਆ ਵਿਖਾਉਂਦਾ ਹੈ ਕਿ ਵੇਖੋ ਨੁਕਸਾਨ ਕਿੰਨਾ ਹੋ ਗਿਆ, ਹੜ੍ਹ ਪੀੜਤ ਆ, ਬੱਚੇ ਖਰਾਬ ਹੁੰਦੇ ਨੇ, ਡੰਗਰ ਨੇ, ਪਸ਼ੂ ਨੇ, ਅਤੇ ਲੋਕਾਂ ਦੇ ਮਨ 'ਚ ਦਇਆ ਤੇ ਆਉਂਦੀ, ਦਇਆ ਭਾਵਨਾ ਸਭ ਦੇ ਮਨ 'ਚ।
ਇੱਕ ਇਹ ਕਿਹਾ ਜਾ ਰਿਹਾ, ਸੁਣਨ ਵਿੱਚ ਆਇਆ ਸਾਡੇ ਕਿ ਜਿਹੜੇ ਡੰਗਰ ਪਾਕਿਸਤਾਨ ਵਿੱਚ ਚਲੇ ਗਏ ਨੇ ਹੜ੍ਹ ਦੇ ਪਾਣੀ ਵਿੱਚ, ਉਹ ਪਾਕਿਸਤਾਨ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਇੱਕ ਡੰਗਰ ਜਿਹੜਾ ਜੀਵਿਤ ਹੈ, ਜਿੰਦਾ ਹੈ, ਉਹ ਅਸੀਂ ਇੱਕ ਨਹੀਂ ਰੱਖਣਾ, ਪੰਜਾਬ ਵਾਲਿਆਂ ਨੂੰ ਵਾਪਸ ਕਰਾਂਗੇ।
ਚਲੋ ਬਹੁਤ ਸੋਹਣੀ ਗੱਲ ਹੈ ਜੀ। ਵਾਪਸ ਤੇ ਪੰਜਾਬ ਵਾਲੇ ਤਾਂ ਹੀ ਲੈਣਗੇ ਜੇ ਸਰਕਾਰਾਂ ਜ਼ਿਆਦਾ ਦੇਣਗੀਆਂ, ਤਾਂ ਬਹੁਤ ਹਾਈ ਲੈਵਲ ਦੀਆਂ ਗੱਲਾਂ ਨੇ। ਪਹਿਲਾਂ ਤਾਂ ਬੰਨ੍ਹ ਹੀ ਰੋਕ ਲੈਣ।
ਕਹਿ ਤਾਂ ਰਹੇ ਨਾ, ਭਾਵਨਾ ਤਾਂ ਚੰਗੀ ਹੈ।
ਭਾਵਨਾ ਬਹੁਤ ਚੰਗੀ ਹੈ ਜੀ, ਇਸ ਤੋਂ ਵਧੀਆ ਭਾਵਨਾ ਕੀ ਹੋ ਸਕਦੀ? ਵੇਖੋ, ਆਪਾਂ ਉੱਥੇ ਤੇ ਵਿਛੜ ਕੇ ਆਏ ਹਾਂ। ਮੈਂ ਗੁਰਦਾਸਪੁਰ ਦਾ ਰਹਿਣ ਵਾਲਾ, ਮੇਰੇ ਤੋਂ ਪੁਰਾਣੇ ਕੋਈ ਪਾਕਿਸਤਾਨ ਦੇ ਰਹਿਣ ਵਾਲੇ ਆ। ਵਿਛੜਾ ਤਾਂ ਸਾਰਾ ਪਹਿਲਾਂ ਧਰਤੀ ਸਾਰੀ ਇੱਕ ਹੀ। ਇਹ ਤੇ ਚਲੋ ਰਾਜਨੀਤੀਆਂ ਗੱਲਾਂ ਨੇ, ਸਭ ਵੰਡ ਪਰ ਕਰਤੀ। ਦਿਲ ਤੇ ਉਹਨਾਂ ਦੇ ਪਿਆਰ ਉਹਨਾਂ ਦੇ ਉਹਨਾਂ ਵਿੱਚ ਹੀ ਵਾ, ਸਾਡੇ 'ਚ ਵੀ ਪਿਆਰ ਉਹਨਾਂ ਹੀ ਆਪਸ 'ਚ। ਕੋਈ ਸਾਡੀ ਆਪਸ 'ਚ ਕੋਈ ਲੈਣ ਦੇਣ ਥੋੜ੍ਹੀ ਨਾ। ਇਹ ਸਰਕਾਰਾਂ ਰਾਜਨੀਤਿਕ ਹੈ, ਇੱਕ ਦੂਜੇ ਨੂੰ ਟੌਨ ਖਿੱਚਣਾ, ਇੱਕ ਦੂਜੇ ਨੂੰ ਮਾੜਾ ਕਹਿਣਾ, ਕਿਸੇ ਦੀ ਕੌਮ ਨੂੰ ਮਾੜਾ ਕਹਿਣਾ।
ਲੜਾਈਆਂ ਰਾਜਨੀਤਿਕ ਨੇ।
ਇੱਥੇ ਵੇਖੋ ਲੋਕ ਐਵੇਂ ਮੁਸਲਮਾਨਾਂ ਨੂੰ ਕਹਿੰਦੇ, ਇੱਥੇ ਕੀ ਕੀਤਾ ਲੋਕਾਂ ਨੇ? ਮੁਸਲਮਾਨਾਂ ਨੇ ਕਿੰਨਾ ਦਾਨ ਕੀਤਾ ਦੱਸੋ?
ਮੁਸਲਮਾਨ ਗਦਰਪੁਰ ਸ਼ਹਿਰ ਵਿੱਚ ਦਾਨ ਕਰ ਰਹੇ ਨੇ,
ਮੈਂ ਆਨਾ ਕਿ ਮਨਾ ਵੱਟ ਕੱਢ ਦਿੱਤੇ ਅਸੀਂ।
ਵਧੀਆ ਕੁਆਲਿਟੀ ਦੇ ਚਾਵਲ ਦਿੱਤੇ ਨੇ ਲਾਲ ਬਾਦਸ਼ਾਹ ਦੇ ਨਾਲ ਹੀ ਇੱਥੇ
ਭਾਜੀ ਉਹਨਾਂ ਨਾਲ ਸਾਡੀ ਗੱਲ ਹੋਈ, ਉਹਨਾਂ ਦਾ ਮੈਨੂੰ ਫੋਨ ਆਇਆ, ਮੈਨੂੰ ਪੁੱਛਦੇ ਨੇ ਵੀ ਕਿੱਦਾਂ ਚੌਲ ਦੇਣੇ। ਮੈਂ ਕਿਹਾ ਹਾਂਜੀ, ਕਿਹੜੇ ਪ੍ਰਕਾਰ ਦੇ? ਮੈਂ ਕਿਹਾ ਸ਼ਰਬਤੀ। ਆਂਦੇ ਨਹੀਂ, ਮੈਂ 1509 ਦੇਵਾਂਗਾ। ਮੈਂ ਕਿਹਾ ਜੀ ਚਲੋ ਸੱਤ ਵਚਨ ਜੀ, ਜਿੱਦਾਂ ਤੁਹਾਡੀ ਮਰਜ਼ੀ। ਮੈਂ ਸ਼ਰਬਤੀ ਚੌਲ ਕਿਹਾ ਸੀ ਉਹਨਾਂ ਨੂੰ। ਮੈਨੂੰ ਪੁੱਛਿਆ ਵੀ ਕਿਹੜੇ ਚਾਹੀਦੇ? ਮੈਂ ਕਿਹਾ ਸ਼ਰਬਤੀ ਸਭ ਨਾਲੋਂ ਵਧੀਆ ਵੀ ਪੰਜਾਬ ਆ ਸ਼ਰਬਤੀ, ਆਪਾਂ ਵੀ ਪੰਜਾਬ ਉਹ ਆਂਦੇ ਨਹੀਂ, ਮੈਂ 1509 ਦੇਵਾਂਗਾ, ਉਹਦੀ ਕੀਮਤ ਵੀ ਬਹੁਤ ਜ਼ਿਆਦਾ ਵਾ।
ਆਮ ਚੱਲਦਾ। ਹਾਂ,
ਚਲੋ ਆਪਾਂ ਜੋ ਵੀ ਉਹਨਾਂ ਕੀਤਾ ਬਹੁਤ ਵਧੀਆ ਕੀਤਾ, ਸਮਾਜ ਨੇ ਕੀਤਾ। ਅਨੰਦ ਜਵੈਲਰਸ ਵਾਲਿਆਂ ਨੇ ਵੀ ਕੱਲ੍ਹ 1.25 ਲੱਖ ਦਿੱਤਾ, ਹੋਰ ਲੋਕਾਂ ਨੇ ਲੱਖ ਰੁਪਏ ਦਿੱਤਾ। ਬੁਗਣੀਆ ਜਾਵੇਦ ਬਈ ਉਹਦਾ ਆਇਆ, ਉਹਨਾਂ ਨੇ ਵੀ ਦਿੱਤਾ।
ਆਲਮ
ਆਲਮ ਭਈਆ ਉਹਨਾਂ ਨੇ ਵੀ ਦਿੱਤਾ, SK fruit ਵਾਲਿਆਂ ਨੇ ਦਿੱਤਾ। ਮਤਲਬ ਛੋਟੇ ਤੋਂ ਲੈ ਕੇ ਵੱਡੇ ਵਰਗ ਦਾ, ਵਪਾਰੀ ਵਰਗ ਦਾ ਇੱਕ ਇੱਕ ਬੰਦਾ ਅੱਗੇ ਹੈ ਔਰ ਹੋਣਾ ਵੀ ਚਾਹੀਦਾ। ਵੇਖੋ ਜੀ, ਇਹੀ ਦੁਨੀਆ 'ਤੇ ਖੱਟਣ ਆਉਂਦਾ ਬੰਦਾ। ਨਾਮ ਦੀ ਕਮਾਈ ਜਿਹੜੀ ਆ ਸਭ ਨੂੰ ਖਤਰਨਾਕ ਹੈ। ਬੰਦਾ ਸਭ ਕੁਛ ਕਮਾ ਲੈਂਦਾ, ਨਾਮ ਨਹੀਂ ਕਮਾ ਪਾਉਂਦਾ। ਪੈਸਾ ਤਾਂ ਬੜਾ ਬੜਾ ਲੋਕਾਂ ਕੋਲ ਪਿਆ।
ਛੋਟਾ ਦਾਨ ਵੀ ਦੇ ਰਹੇ ਨੇ ਤੇ ਵੱਡਾ ਵੀ ਦੇ ਰਹੇ ਨੇ।
ਵੇਖੋ ਨਾਮ ਤਾਂ ਤਾਂ ਹੀ ਹੋਏਗਾ ਨਾ, ਇੱਕ ਮਹਾਰਾਜ ਦੀ ਹਜ਼ੂਰੀ 'ਚ ਦੇ ਦਿੰਦੇ ਨੇ ਅਤੇ ਉੱਤੇ ਉਹ ਹਜ਼ੂਰੀ 'ਚ ਵੀ ਲਿਖਿਆ ਜਾਂਦਾ ਵੀ ਚਲੋ ਦਾਨ ਹੁੰਦਾ। ਤਾਂ ਬਸ ਇਹੀ ਸਭ ਗੱਲਾਂ ਨੇ। ਹਾਂ,
ਹੈਪੀ ਵੀਰ, ਜਿਸ ਤਰ੍ਹਾਂ ਨੌਜਵਾਨਾਂ ਦਾ ਉਪਰਾਲਾ ਹੈ ਕਿ 100 ਕੱਟੇ ਇੱਕ ਨੌਜਵਾਨ ਦੇ ਰਿਹਾ, ਇੱਕ ਪਰਿਵਾਰ ਦੇ ਰਿਹਾ, ਦੋ ਭਰਾ ਜਾਂ ਪਿਤਾ ਦੇ ਨਾਲ ਬਹਿ ਕੇ ਗੱਲਬਾਤ ਹੋਈ, ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਹੁਤ ਚੰਗੀ ਨੇ ਸੋਚ ਹੈ, ਬਹੁਤ ਵਧੀਆ ਕੀਤਾ ਇਹਨਾਂ ਨੇ। ਐਵੇਂ ਹੀ ਅਸੀਂ ਜਿੰਨੇ ਕਿਸਾਨ ਆ, ਆਉਣ ਵਾਲੇ ਟਾਈਮ 'ਤੇ ਅਸੀਂ ਫਸਲ ਬੀਜਣੀ ਹੈ, ਅਸੀਂ ਖਾਦ ਵੀ ਲੈਣੀ ਹੈ, ਬੀਜ ਵੀ ਲੈ ਕੇ ਆਉਣਾ ਹੈ।
ਮੁੰਡੇ ਦਾ ਨਾਮ ਲੈ ਦਿਓ।
ਅਸੀਂ ਹਰ ਇੱਕ ਬੰਦਾ ਜਿਵੇਂ ਜਿਹਦੇ 50 ਕਿੱਲੇ ਬੀਜਣੀ ਹੈ, ਦੋ ਚਾਰ ਕੱਟੇ ਗੁਰੂ ਘਰ ਲੈ ਕੇ ਆਵੇ, ਜਿਹਨੇ ਥੋੜ੍ਹਾ ਬੀਜਣਾ ਕੋਈ ਇੱਕ ਕੱਟਾ ਵੀ ਲੈ ਆਵੇ ਵੀਰ ਜੀ, ਬਹੁਤ ਖਾਦ ਇਕੱਠੀ ਹੋ ਜਾਏਗੀ।
ਅਗਰ ਕੋਈ 10 ਕੱਟੇ ਖਰੀਦ ਰਿਹਾ ਤਾਂ 11 ਖਰੀਦ ਲੈ ਗੁਰਦੁਆਰੇ ਦੇ,
11 ਖਰੀਦ ਲੈ, ਕੋਈ 15 ਖਰੀਦਦਾ ਤੇ ਉਹ ਦੋ ਕੱਟੇ ਫਾਲਤੂ ਖਰੀਦ ਲੈ, 50 ਖਰੀਦਣ ਵਾਲਾ ਦੋ ਕੱਟੇ ਫਾਲਤੂ ਖਰੀਦ ਲੈ, ਦੋ ਦੋ ਕੱਟੇ ਕਰਕੇ ਆ ਕੇ ਜਿੰਨੇ ਕਿਸਾਨ ਸਾਡੇ ਗਦਰਪੁਰ ਖੇਤਰ ਦੇ ਨੇ ਬਹੁਤ ਆ ਜਾਏਗੀ।
ਜਿੰਨਾ ਖਰੀਦ।
ਔਰ ਸੀਡ ਆਪਾਂ ਲਿਆਉਂਦੇ ਹਾਂ, ਸੀਡ ਚੁੱਕ ਲੈਣ, ਔਰ ਆਪਣਾ ਸੀਡ ਜਿਹੜਾ ਲੈ ਕੇ ਇੱਥੇ ਆਉਣ, ਉਹ 826, 327, ਇਹ ਦੋ ਵੈਰਾਈਟੀਆਂ ਜਿਹੜੀ ਪੰਜਾਬ 'ਚ ਬੀਜੀਆਂ ਜਾਂਦੀਆਂ ਨੇ, ਖਾਸ ਕਰਕੇ ਇਹ ਇੱਥੇ ਪਹੁੰਚਾਉਣ, ਗੁਰੂ ਘਰ ਪਹੁੰਚਾਉਣ ਜਿਹੜੀ ਪੰਜਾਬ ਜਾਏ, ਔਰ ਚੰਗਾ ਉਪਰਾਲਾ ਹੋ ਜਾਏਗਾ ਜੇ ਕਿਸਾਨਾਂ ਦਾ ਟਾਈਮ ਆਉਣ ਵਾਲਾ ਹੈ, ਕਿਉਂਕਿ ਇਸ ਟਾਈਮ ਕਿਸਾਨ ਜਿਹੜੇ ਨੇ, ਫਸਲ ਕਿਸਾਨਾਂ ਦੀ ਆਉਣ ਵਾਲੀ ਹੈ। ਅਤੇ ਵਪਾਰੀ ਵਰਗ ਦਾ ਬਹੁਤ ਬਹੁਤ ਧੰਨਵਾਦ, ਛੋਟੇ ਤੋਂ ਲੈ ਕੇ ਵੱਡੇ ਵਪਾਰੀ ਤੱਕ ਨੇ ਬਹੁਤ ਹੀ ਕਿਰਪਾ ਕੀਤੀ ਹੈ। ਔਰ ਬੱਚਿਆਂ ਦੇ ਵੇਖੋ, ਆਲਮ ਬਾਈ ਨੂੰ ਵੇਖੋ, ਸ਼ਾਹਨੂਰ ਬਾਈ,
ਉਹਨਾਂ ਨੇ ਉਹਨਾਂ ਦੇ ਬੱਚਿਆਂ ਦੇ, ਮੁਹੰਮਦ ਆਲਮ ਦੇ ਬੱਚਿਆਂ ਨੇ ਗੁੱਲਕ ਗੁਰਦੁਆਰਾ ਸਾਹਿਬ ਦਿੱਤੀ, ਉਸ ਤੋਂ ਬਾਅਦ ਕਈ ਬੱਚੇ ਆ ਗਏ ਨੇ।
ਸ਼ਾਹਨੂਰ ਬਾਈ ਦਾ ਮੈਨੂੰ ਫੋਨ ਆਇਆ, ਆਂਦਾ भाई साहब, आलम भाई के बच्चों को देख के मेरे बच्चों का मन कर रहा है। उन्होंने गुल्लक भर रखी है, वो लेके आएंगे। ਬਹੁਤ ਖੁਸ਼ੀ ਹੋਈ, ਉਹ ਵੀ ਆ ਕੇ ਇੱਥੇ ਗੁੱਲਕ ਦੇ ਗਏ। ਫਿਰ ਹੋਰ ਛੋਟੇ ਬੱਚੇ ਆ ਗਏ। ਹੁਣ ਸਾਡੇ ਆਪਣੇ ਬੱਚੇ ਜਿਹੜੇ ਸਾਡੇ ਪਿੰਡ ਦਾ ਰਣਦੀਪ ਸਿੰਘ ਦਾ ਬੇਟਾ, ਉਹ ਅੱਜ 22,000 ਰੁਪਏ ਦੇ ਗਏ ਨੇ। ਬਾਜ਼ਾਰ 'ਚ ਕੁਛ ਪੈਸੇ ਉਹਨਾਂ ਇਕੱਠੇ ਕੀਤੇ, ਡੋਨੇਸ਼ਨ ਇਕੱਠੀ ਕੀਤੀ ਦੁਕਾਨਾਂ 'ਤੇ। ਬਹੁਤ ਚੰਗੀ ਪਹਿਲ ਹੋਈ।
ਝਿੜਕਾਂ ਵੀ ਸੁਣੀਆਂ।
ਝਿੜਕਾਂ ਵੀ ਸੁਣੀਆਂ ਉਹਨਾਂ ਨੇ, ਬੱਚਿਆਂ ਨੇ।
ਬੱਚਿਆਂ ਨੇ।
ਕੋਈ ਦੁਕਾਨਦਾਰ ਕੋਈ ਗਲਤ ਹੁੰਦਾ ਹੈ, ਉਹਨੇ ਵੀ ਤੁਸੀਂ ਬੱਚੇ ਕਾਹਦੇ ਗਏ, ਕੋਈ ਹੁੰਦਾ ਵੀਰ ਜੀ। ਵੈਸੇ ਦੁਕਾਨਦਾਰਾਂ ਦਾ ਬਹੁਤ ਬਹੁਤ ਧੰਨਵਾਦ, ਆਨੰਦ ਜੀ ਵਾਲਾ ਵਾਲਿਆਂ ਦਾ ਧੰਨਵਾਦ, ਆਲਮ ਵੀਰ ਦਾ ਧੰਨਵਾਦ, ਸ਼ਾਲੂ ਦੀਦੀ ਦਾ ਬਹੁਤ ਬਹੁਤ ਧੰਨਵਾਦ, ਸਭ ਦਾ ਧੰਨਵਾਦ ਜਿਨ੍ਹਾਂ ਜਿਨ੍ਹਾਂ ਇੱਥੇ ਮੈਂ ਨਾਮ ਨਹੀਂ ਲੈ ਸਕਦਾ।
ਸ਼ਾਲੂ ਕਿੰਨਰ ਜੀ ਹੈ।
ਬਹੁਤ ਲੋਕ ਆਏ ਨੇ, ਬਹੁਤ ਚੰਗਾ ਉਪਰਾਲਾ ਰਿਹਾ ਜੀ।
ਹਾਂਜੀ, ਸੁੱਖਾ ਵੀਰ, ਕੀ ਕਹਿਣਾ ਚਾਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮਹਿੰਦਰ ਜੀ, ਆਪ ਜੀ ਅੱਜ ਗੁਰਦੁਆਰਾ ਸਿੰਘ ਸਭਾ ਗਦਰਪੁਰ ਪਹੁੰਚੇ ਹੋ, ਆਪ ਜੀ ਦਾ ਹਾਰਦਿਕ ਸਵਾਗਤ। ਆਪ ਛੋਟੀ ਤੋਂ ਵੱਡੀ ਖਬਰ ਨੂੰ ਆਮ ਜਨਮਾਨਸ ਦੇ ਪਟਲ ਤੱਕ ਪਹੁੰਚਾਉਂਦੇ ਹੋ, ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਗੁਰਦੁਆਰਾ ਸਿੰਘ ਸਭਾ ਪਹੁੰਚੇ ਹੋ। ਮੈਂ ਵੇਖੋ, ਆਮ ਜਨਮਾਨਸ ਸਾਰਿਆਂ ਨੂੰ ਲਗਭਗ ਪਤਾ ਹੀ ਹੈ, ਛੋਟੇ ਤੋਂ ਵੱਡੇ ਤੋਂ ਛੋਟਾ ਸਭ ਨੂੰ ਪਤਾ ਕਿ ਪੰਜਾਬ ਇਸ ਟਾਈਮ ਬਹੁਤ ਪਰੇਸ਼ਾਨੀ ਦੇ ਵਿੱਚ ਹੈ। ਪੰਜਾਬ ਪ੍ਰਦੇਸ਼ ਹਮੇਸ਼ਾ ਸਭ ਦੀ ਮਦਦ ਕਰਦਾ ਹੋਇਆ ਆਇਆ ਹੈ। ਅੱਜ ਤੱਕ ਪੰਜਾਬ ਪ੍ਰਦੇਸ਼ ਕਿਤੇ ਵੀ ਕੋਈ ਆਪਦਾ, ਕੋਈ ਵੀ ਦਿੱਕਤ ਆਈ ਹੈ ਤਾਂ ਪੰਜਾਬ ਸਭ ਤੋਂ ਪਹਿਲੇ ਉਹਨਾਂ ਦੇ ਨਾਲ ਖੜ੍ਹਾ ਹੁੰਦਾ ਹੈ। ਅੱਜ ਪੰਜਾਬ ਵਿੱਚ ਪਰੇਸ਼ਾਨੀ ਹੈ ਤਾਂ ਪੰਜਾਬ ਦੇ ਨਾਲ ਆਪਾਂ ਸਾਰਿਆਂ ਨੂੰ, ਸਾਰੇ ਸਮਾਜ ਨੂੰ ਖੜ੍ਹਾ ਹੋਣਾ ਚਾਹੀਦਾ। ਅੱਜ ਮੈਨੂੰ ਹੁਣੇ ਥੋੜ੍ਹੀ ਦੇਰ ਪਹਿਲੇ ਮੈਂ ਲਾਈਵ ਵੇਖ ਰਿਹਾ ਸੀ ਕਿ ਆਪਣੇ ਮੇਰੇ ਪੜੋਸ 'ਚ ਦੁਕਾਨ ਹੈ GRD mobile enterprises ਦੇ ਨਾਂ ਤੋਂ, ਉਹਨਾਂ ਨੇ 100 ਕੱਟਾ DAP ਕਣਕ ਬਿਜਾਈ ਵਾਸਤੇ ਗੁਰਦੁਆਰਾ ਸਿੰਘ ਸਭਾ 'ਚ ਕਿਹਾ ਅਤੇ ਉਹਨਾਂ ਦਿੱਤੀ ਹੈ 100 ਕੱਟਾ DAP। ਅਤੇ ਇਸ ਤਰ੍ਹਾਂ ਸਾਰੇ ਕਿਸਾਨ ਅੱਗੇ ਆਉਣਗੇ। ਅਤੇ ਉੱਥੇ ਹੁਣ ਵੇਖੋ ਜੀ, ਜੋ ਰਾਸ਼ਨ ਸੀ ਨਾ, ਉਹ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਉੱਥੇ। ਉੱਥੇ ਸਾਨੂੰ ਮੈਸੇਜ ਵੀ ਆਇਆ ਸੀ ਉੱਥੋਂ ਕਿ ਰਾਸ਼ਨ ਬਹੁਤ ਪਹੁੰਚ ਚੁੱਕਿਆ, ਰਾਸ਼ਨ ਨਾ ਭੇਜੋ, ਜਾਂ ਤਾਂ ਨਗਦ ਧਨ ਰਾਸ਼ੀ ਅਤੇ ਜਾਂ ਕੋਈ ਸਮੱਗਰੀ ਇਹੋ ਜਿਹੀ ਭੇਜੋ ਜਿਹੜੇ ਖੇਤੀ ਦੇ ਵਿੱਚ ਜਿਹੜੇ ਬੀਜ ਹੋ ਗਿਆ, ਖਾਦ ਹੋ ਗਈ, ਦਵਾਈਆਂ ਹੋ ਗਈਆਂ।
ਦਵਾਈਆਂ ਹੋ ਗਈਆਂ।
ਹਾਲੇ ਦਵਾਈਆਂ ਦੀ ਨੀਡ ਵੀ ਬਾਅਦ 'ਚ ਹੈ। ਡੀਜ਼ਲ ਅਤੇ ਖਾਦ ਅਤੇ ਬੀਜ ਕਣਕ ਦਾ, ਇਹ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਹੈ ਉੱਥੇ, ਜਾਂ ਘਰਾਂ ਦੇ ਵਿੱਚ ਜਿਹੜੇ ਘਰ ਲੋਕਾਂ ਦੇ ਖਰਾਬ ਹੋ ਗਏ ਨੇ, ਉਹਦੇ ਵਾਸਤੇ ਜਿਹੜੀ ਸਮੱਗਰੀ ਦੀ ਲੋੜ ਪਏਗੀ, ਉਹਦੇ ਧਨ ਦੀ ਲੋੜ ਪਏਗੀ। ਤੇ ਮੈਂ ਤਾਂ ਆਮ ਜਨਮਾਨਸ ਨੂੰ ਇਹੀ ਅਪੀਲ ਕਰਾਂਗਾ, ਸਾਡੇ ਮੈਨੇਜਰ ਸਾਹਿਬ ਗੁਰਦੁਆਰਾ ਸਿੰਘ ਸਭਾ ਦੇ ਰਿਟਾਇਰ ਫੌਜੀ ਸਰਦਾਰ ਸਿੰਘ ਕਾਲੜਾ ਸਾਹਿਬ ਇੱਥੇ ਸੇਵਾ ਨਿਭਾ ਰਹੇ ਨੇ ਆਪਣੀ। ਇਹਨਾਂ ਨੂੰ ਦਾਨ ਜੋ ਵੀ ਗੁਰੂ ਘਰ ਤੁਸੀਂ ਦੇਣਾ, ਇਹਨਾਂ ਨੂੰ ਦਿਓ ਤੇ ਇਹਨਾਂ ਕੋਲ ਰਸੀਦ ਪਰਚੀ ਲਓ। ਠੀਕ ਹੈ ਨਾ? ਤੇ ਵੱਧ ਚੜ੍ਹ ਕੇ ਜੋ ਸੇਵਾ ਕਰੇਗਾ, ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਦੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਤੋ ਇਹ ਜਿਹੜੇ ਨੌਜਵਾਨਾਂ ਨੇ ਉਪਰਾਲਾ ਕੀਤਾ, ਉਹਨਾਂ ਨੂੰ ਵੇਖ ਕੇ ਬੜੇ ਜਣੇ ਅੱਗੇ ਆਏ ਨੇ ਤੇ ਕਈ ਵਪਾਰੀ, ਕਈ ਬੱਚੇ ਆਪਦੀ ਗੁਲਕਾਂ ਤੱਕ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਲੈ ਕੇ ਆਏ ਨੇ। ਵੇਖਣਾ ਇਹ ਹੋਏਗਾ ਕਿ ਪੰਜਾਬ ਦੇ ਲੋਕਾਂ ਤੱਕ ਇਹ ਜਿਹੜੀ ਰਾਹਤ ਹੈ ਉਹ ਕਦੋਂ ਪਹੁੰਚਦੀ ਹੈ ਤੇ ਕਿਸ ਤਰ੍ਹਾਂ ਉੱਥੇ ਦੀ ਕਮੇਟੀਆਂ ਨਾਲ ਜਾਂ ਉੱਥੇ ਦੇ ਲੋਕਾਂ ਨਾਲ, NGO ਨਾਲ ਮਿਲ ਕੇ ਕਿਸ ਤਰ੍ਹਾਂ ਅੱਗੇ ਜਿਹੜੇ ਯੂਪੀ ਉੱਤਰਾਖੰਡ ਵਿੱਚੋਂ ਜਿਹੜੀ ਸੇਵਾਵਾਂ ਲੋਕ ਦੇ ਰਹੇ ਨੇ, ਉੱਥੇ ਜਾ ਕੇ ਸੇਵਾ ਕਰ ਰਹੇ ਨੇ, ਖਾਦ ਲਿਜਾ ਰਹੇ ਨੇ, ਬੀਜ ਲਿਜਾ ਰਹੇ ਨੇ ਜਾਂ ਰਾਸ਼ਨ ਲੈ ਕੇ ਜਾ ਰਹੇ ਨੇ, ਉਹ ਕਿਸ ਤਰ੍ਹਾਂ ਪਹੁੰਚਦੀ ਹੈ। ਹਮਦਰਦ ਟੀਵੀ ਲਈ ਮਹਿੰਦਰਪਾਲ ਸਿੰਘ, ਉੱਤਰਾਖੰਡ।